ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਆ ਗਏ ਹਾਂ ਮੋਟਰ ਤੇ, ਤੇ ਉਮੀਦ ਕਰਦੇ ਹਾਂ ਜੀ ਸਾਰੇ ਚੜ੍ਹਦੀ ਕਲਾ 'ਚ ਹੋਣਗੇ। ਲਓ ਜੀ, ਬਰਸਾਤਾਂ ਤੋਂ ਬਾਅਦ ਚਾਰ ਪੰਜ ਦਿਨਾਂ ਬਾਅਦ ਤੇ ਕੱਲ ਸੂਰਜ ਯਾਨੀ ਕਿ ਦੁਪਹਿਰ ਤੋਂ ਬਾਅਦ ਵਿਖਿਆ ਸੀ ਤੇ ਜਾਂ ਅੱਜ ਵੇਖ ਰਹੇ ਹਾਂ। ਚਾਰ ਦਿਨ ਲਗਾਤਾਰ ਮੀਂਹ ਪੈਣ ਤੋਂ ਬਾਅਦ ਬਾਰਿਸ਼ ਪੈ ਗਈ, ਹਟ ਗਈ, ਇੱਕੋ ਦਮ ਆ ਗਿਆ ਵੀ ਯਾਨੀ ਕਿ ਪਤਾ ਹੀ ਨਹੀਂ ਲੱਗਦਾ ਸੀ ਵੀ ਕਦੋਂ ਪੈ ਜਾਣਾ, ਕਦੋਂ ਹਟ ਜਾਣਾ। ਤੇ ਆਪਾਂ ਆ ਗਏ ਮੋਟਰ ਤੇ, ਤੇ ਚਾਰ ਦਿਨ ਹੋ ਗਏ ਯਾਨੀ ਕਿ ਧੁੱਪ ਤੋਂ ਬਿਨਾਂ ਵਾਕਈ ਬੰਦਾ ਸਲਾਬੇ ਸਲਾਬੇ ਜਿਹਾ ਫਿਰਦਾ ਹੁੰਦਾ ਸੀ ਸਾਰਾ ਦਿਨ ਘਰੇ, ਹਨਾ। ਤੇ ਆ ਜੀ ਆਪਣਾ ਪਰਮਲ, ਇਹਨੂੰ ਹੁਣ ਦੂਜੀ ਖਾਦ ਪਾਉਣ ਲੱਗੇ ਆਪਾਂ। ਅੱਗੇ ਤੀਹ ਕਿੱਲੋ ਪਾਈ ਸੀ, ਨਾਲ ਪਾਤਾ ਸੀ ਆਪਾਂ ਦਸ ਕਿੱਲੋ ਕੈਲਸ਼ੀਅਮ ਤੇ ਨਾਲ ਪਾਤੀ ਸੀ ਜ਼ਿੰਕ ਲਿਕਵਿਡ ਯਾਰਾ ਦੀ, ਉਹ ਮੇਰੀ ਵੀਡੀਓ ਤੁਸੀਂ ਵੇਖ ਸਕਦੇ ਹੋ। ਤੇ ਇੱਕ ਬਾਈ ਦਾ ਕਮੈਂਟ
ਬਾਈ ਦਾ ਕਮੈਂਟ ਆਇਆ ਸੀ, ਮੋਰਿੰਡੇ ਏਰੀਆ 'ਚ ਪੰਜਾਬ 'ਚੋਂ ਸੀਗੇ ਤੇ ਉਹਨਾਂ ਦੇ ਵੀ ਆਪਣੇ ਸੀਗਾ ਪਰਮਲ ਝੋਨਾ ਇੱਕ ਸੌ ਚੌਦਾਂ ਹੀ। ਉਹ ਕਹਿੰਦੇ ਬਾਈ ਜੀ ਵੀ ਸਾਡੇ ਨਾ ਬੌਣੇ ਬੂਟੇ ਦੀ ਸ਼ਿਕਾਇਤ ਹੈਗੀ ਆ, ਤੇ ਏਰੀਆ ਏਰੀਆ ਦਾ ਵੀ ਫਰਕ ਹੋ ਸਕਦਾ। ਤੇ ਆਪਾਂ ਪਹਿਲੀ ਵਾਰੀ ਲਾਇਆ ਕਿਉਂਕਿ ਇਹ ਮੁੱਛਲ ਦਾ ਇਹ ਗਾੜ ਆ ਜਿੱਥੇ ਆਪਾਂ ਪਰਮਲ ਲਾਇਆ, ਹੁਣ ਅਸੀਂ ਵੀ ਮੁੱਛਲ ਹੀ ਲਾਉਂਦੇ ਆਏ ਹਾਂ।
ਤੇ ਮੈਂ ਬਾਈ ਜੀ ਨੂੰ ਪਹਿਲਾਂ ਤਾਂ ਧੰਨਵਾਦ ਜਿਨ੍ਹਾਂ ਨੇ ਕਮੈਂਟ ਕੀਤਾ। ਦੂਜੀ ਗੱਲ ਇਹ ਹੈ ਜੀ ਬਾਈ ਜੀ, ਆਪਣੇ ਕੋਈ ਬੌਣੇ ਬੂਟੇ ਦੀ ਸ਼ਿਕਾਇਤ ਨਹੀਂ ਗੀ ਆਪਣੇ ਏਰੀਆ ਦੇ ਵਿੱਚ। ਆਪਣਾ ਏਰੀਆ ਹੈਗਾ ਡਿਸਟ੍ਰਿਕਟ ਸਿਰਸਾ, ਤਹਿਸੀਲ ਰਾਣੀਆਂ, ਜਿੱਥੇ ਆਪਾਂ ਰਹਿੰਦੇ ਹਾਂ, ਤੇ ਆਪਣੀ ਪੈਲੀ ਇੱਥੇ ਰਾਣੀਆਂ ਦੇ ਨਾਲ ਹੀ ਲੱਗਦੀ ਹੈ। ਤੇ ਕੋਈ ਬੌਣੇ ਬੂਟੇ ਦੀ ਸ਼ਿਕਾਇਤ ਨਹੀਂ ਆਪਣੇ ਝੋਨੇ ਦੇ ਵਿੱਚ, ਠੀਕ ਹੈ ਜੀ। ਤੇ ਝੰਡਾ ਵੀ ਹੈ ਨਹੀਂਗਾ, ਮੁੱਛਲ ਦੇ ਵਿੱਚ ਬਹੁਤ ਜ਼ਿਆਦਾ ਝੰਡਾ ਆ ਗਿਆ। ਤੇ ਅੱਜ ਆਪਾਂ ਪਾਉਣ ਲੱਗੇ ਹਾਂ ਜੀ ਪੈਂਤੀ ਕਿੱਲੋ ਖਾਦ, ਦਸ ਕਿੱਲੋ ਬਾਲਟੀ ਹੈ ਜੀ, ਪੂਰੀ ਨਾਪ ਤੋਲ ਕੇ ਕੱਢ ਲਈਏ। ਕੰਡਾ ਆਪਣਾ ਪਿਆ ਵਾ, ਕੰਡੇ ਨਾਲ ਮਾਪ ਤੋਲਿਆ ਵਾ, ਉਵੇਂ ਦਸ ਕਿੱਲੋ ਪੂਰਾ ਪੈਂਦਾ ਬਾਲਟੀ ਦੇ ਵਿੱਚ ਭਰ ਕੇ। ਤੇ ਨਾਲ ਆਪਾਂ ਪਾ ਰਹੇ ਹਾਂ ਜੀ, ਹੁਣ ਆਪਾਂ ਜ਼ਿਆਦਾ ਕੰਮ ਬਾਇਓ ਪ੍ਰੋਡਕਟ ਦੇ ਉੱਤੇ ਹੀ ਕਰਦੇ ਹਾਂ। ਲੋ ਜੀ, ਆ ਜੀ ਮਾਈਕੋ ਰਾਜਾ ਧਾਨੁਕਾ ਕੰਪਨੀ ਦਾ, ਠੀਕ ਹੈ ਜੀ। ਇਹ ਚਾਰ ਕਿੱਲੋ ਦੀ ਪੈਕਿੰਗ ਆ। ਤੇ ਪਹਿਲੋਂ ਥੈਲੀ ਚ ਆਉਂਦਾ ਹੁੰਦਾ ਸੀ, ਹੁਣ ਇਹਨਾਂ ਨੇ ਡੱਬਾ ਦਿੱਤਾ ਵਾ। ਚਲੋ ਵੀ ਮੁੜ ਕੇ ਬਾਅਦ ਦੇ ਵਿੱਚ ਘਰ ਦੇ ਵਿੱਚ ਵਰਤੋਂ 'ਚ ਵੀ ਆ ਜਾਂਦਾ ਵਾ, ਅਚਾਰ ਚੂਰ ਪਾ ਲਓ, ਕੋਈ ਦਾਲਾਂ ਦੂਲਾਂ ਵਗੈਰਾ ਰੱਖ ਲਓ। ਤੇ ਪੈਂਤੀ ਕਿੱਲੋ ਖਾਦ ਪਾ ਰਹੇ ਆ।
ਬਹੁਤ ਸੋਹਣਾ ਝੋਨਾ ਤੁਰਿਆ ਹੈ ਮੀਂਹ ਤੋਂ ਬਾਅਦ। ਤੇ ਹੁਣ ਆਪਾਂ ਇਹਨੂੰ ਇੱਕ ਰਲਾ ਕੇ ਫੇਰ ਕਰਦੇ ਹਾਂ ਜੀ ਅਗਲੀ ਗੱਲਬਾਤ।
ਹਾਂਜੀ, ਇੱਕ ਜ਼ਰੂਰੀ ਗੱਲ ਇਹ ਹੈ ਜੀ, ਮੰਨ ਲਓ ਵੀ ਜਦੋਂ ਵੀ ਪੈਸਟੀਸਾਈਡ ਯਾਨੀ ਕਿ ਝੋਨੇ ਦਾ ਸੀਜ਼ਨ ਆ ਜਾਂਦਾ ਵਾ, ਤੇ ਸਭ ਤੋਂ ਜ਼ਿਆਦਾ ਯਾਨੀ ਕਿ ਜ਼ਿਮੀਂਦਾਰਾਂ ਨੂੰ ਇਹ ਹੁੰਦਾ ਵੀ ਕਿਤੇ ਸਾਨੂੰ ਕੋਈ ਡੁਪਲੀਕੇਸੀ ਦਵਾਈ ਨਾ ਮਿਲ ਜੇ, ਤੇ ਉਹ ਸਭ ਤੋਂ ਵੱਡਾ ਇਸ਼ੂ ਆ, ਕਿਉਂਕਿ ਪੈਸੇ ਵੀ ਉਹੀ ਲੱਗ ਜਾਣੇ ਆ ਤੇ ਮਾਲ ਨਕਲੀ ਮਿਲ ਜੇ ਨਾ, ਉਹਦੇ 'ਚ ਦਿੱਕਤ ਆ ਜਾਂਦੀ ਹੈ, ਤੇ ਜਿਹਦੇ ਵਿੱਚ ਯਾਨੀ ਕਿ ਜ਼ਿਮੀਂਦਾਰ ਦਾ ਬਹੁਤ ਤਕੜਾ ਨੁਕਸਾਨ ਹੋ ਜਾਂਦਾ। ਕਿਤੋਂ ਵੀ ਤੁਸੀਂ ਅਗਰ ਦਵਾਈ ਲੈਂਦੇ ਹੋ ਕਿਸੇ ਵੀ ਕੋਈ, ਭਾਵੇਂ ਰਾਜਸਥਾਨ, ਪੰਜਾਬ, ਹਰਿਆਣਾ, ਜਿੱਥੇ ਵੀ ਕੋਈ ਰਹਿੰਦਾ ਵਾ, ਜਿਹੜੇ ਤੁਸੀਂ ਇਹ ਤੁਹਾਡਾ ਕੋਈ ਜਾਣਕਾਰ ਹੈਗਾ ਜਾਂ ਨਹੀਂ ਹੈਗਾ, ਕੋਈ ਵੀ ਪਰਸਨ ਹੈ ਜੀ, ਤੁਸੀਂ ਪੱਕਾ ਬਿੱਲ ਲਓ ਉਹਦੇ ਤੋਂ, ਠੀਕ ਹੈ ਜੀ, ਕਿਉਂਕਿ ਬਿੱਲ ਪੱਕੇ ਤੋਂ ਹੀ ਪਤਾ ਲੱਗਦਾ ਇਹ ਦਵਾਈ ਅਸਲੀ ਹੈ ਜਾਂ ਨਕਲੀ ਹੈ। ਅਗਰ ਤੁਸੀਂ ਅਗਰ ਉਹ ਤੁਹਾਨੂੰ ਘੱਟ ਰੇਟ 'ਤੇ ਦੇ ਦਿੰਦਾ ਜਾਂ ਬਿੱਲ ਨਹੀਂ ਦਿੰਦਾ, ਤਾਂ ਸਮਝ ਲਓ ਵੀ ਉਹ ਤੁਹਾਡੇ ਘੱਟ ਰੇਟ ਵਾਲੇ ਪੈਸੇ ਲਏ ਵੀ ਬੇਕਾਰ ਨੇ। ਬਿੱਲ ਤੋਂ ਬਿਨਾਂ ਨਾ ਦਵਾਈ ਲਓ, ਜਿੱਥੋਂ ਮਰਜ਼ੀ ਲਓ, ਬਿੱਲ ਲਓ ਨਾਲ, ਠੀਕ ਹੈ ਜੀ। ਬਿੱਲ ਜ਼ਰੂਰੀ ਹੈ ਅੱਜ ਦੇ ਟਾਈਮ 'ਤੇ, ਕਿਉਂਕਿ ਅਗਰ ਤੁਸੀਂ ਡੁਪਲੀਕੇਸੀ ਤੋਂ ਬਚਣਾ ਵਾ ਤਾਂ ਬਿੱਲ ਲੈਣਾ ਹੀ ਪੈਣਾ ਵਾ। ਅਗਰ ਨਹੀਂ ਬਿੱਲ ਦਿੰਦੇ ਤਾਂ ਸਮਝ ਲਓ ਉਹ ਦਵਾਈ ਡੁਪਲੀਕੇਟ ਹੈਗੀ ਹੈ। ਤੇ ਜਿੱਥੋਂ ਆਪਾਂ ਦਵਾਈ ਲੈਂਦੇ ਹਾਂ ਜੀ, ਪੱਕੇ ਤੌਰ 'ਤੇ ਬਿੱਲ ਦਿੰਦੇ ਆ, ਤੇ ਨਾਲੇ ਉਹਨਾਂ ਦਾ ਯਾਨੀ ਕਿ ਲਾਟ ਵੀ ਸਾਰਾ ਸਿੱਧਾ ਫੈਕਟਰੀ ਦੇ ਵਿੱਚੋਂ ਹੀ ਆਉਂਦਾ ਵਾ, ਕਿਤੋਂ ਹੋਰ ਦੁਕਾਨਦਾਰ ਦੇ ਥਰੂ ਨਹੀਂ ਆਉਂਦਾ। ਤੇ ਆਹ ਧਾਨੁਕਾ ਦੀ ਹੈਗੀ ਹੈ ਜੀ, ਧਾਨੁਕਾ ਨੇ ਬਕਾਇਦਾ ਹੀ ਆਪਣੇ ਵੇਖ ਸਕਦੇ ਹੋ ਚਿੱਟ ਵੀ ਲਾਈ ਹੋਈ ਹੈ, ਯਾਨੀ ਕਿ ਨਕਲੀ ਕਰਨ ਵਾਲੇ ਕਰ ਦਿੰਦੇ ਆ, ਉਹ ਕੋਈ ਚੱਕਰ ਨਹੀਂ ਹੁੰਦਾ, ਪਰ ਬਿੱਲ ਬਿੱਲ ਹੀ ਹੈ ਜੀ, ਬਿੱਲ ਤੋਂ ਹੀ ਮੰਨਿਆ ਜਾਊਗਾ ਵੀ ਇਹ ਦਵਾਈ ਓਰੀਜਨਲ ਹੈਗੀ ਹੈ। ਤੇ ਜਿੱਥੋਂ ਆਪਾਂ ਦਵਾਈ ਚੱਕਦੇ ਹਾਂ, ਉਹਨਾਂ ਦਾ ਇੱਕ ਨੰਬਰ ਦਾ ਸਾਫ਼ ਸੁਥਰਾ ਕੰਮ ਹੈਗਾ ਵਾ, ਬਹੁਤ ਵਧੀਆ, ਯਾਨੀ ਕਿ ਕਾਫੀ ਸਾਲਾਂ ਤੋਂ ਆ ਉਹ। ਹਾਲਾਂਕਿ ਉਹ ਨਾ ਕਈ ਲੋਕ ਗਿਲਾ ਸ਼ਿਕਵਾ ਕਰਦੇ ਆ ਜੀ, ਮਹਿੰਗੀ ਦਵਾਈ ਦਿੰਦੇ ਆ। ਉਹ ਕਹਿੰਦੇ ਜੀ ਮਹਿੰਗੀ ਦਵਾਈ ਦਾ ਤੁਸੀਂ ਨਹੀਂ ਕਹਿ ਸਕਦੇ। ਤੁਸੀਂ ਇਹ ਦੇਖੋ ਵੀ ਤੁਸੀਂ ਅਗਰ ਬਾਹਰੋਂ ਦਵਾਈ ਲੈਂਦੇ ਹੋ ਤਾਂ ਤੁਸੀਂ ਡੁਪਲੀਕੇਸੀ ਲੈ ਰਹੇ ਹੋ ਕਿ ਓਰੀਜਨਲ ਲੈ ਰਹੇ ਹੋ, ਉਹਦੇ 'ਤੇ ਤੁਹਾਡੀ ਗੱਲ ਨੋਟਿਸ ਕਰਨ ਵਾਲੀ ਹੁੰਦੀ ਹੈ ਵੀ ਤੁਸੀਂ ਇਹ ਵੇਖੋ। ਤੇ ਜਿੱਥੋਂ ਆਪਾਂ ਯਾਨੀ ਕਿ ਲੈ ਰਹੇ ਹਾਂ, ਉੱਥੋਂ ਵਧੀਆ ਕੰਮ ਉਹਨਾਂ ਦਾ, ਬਹੁਤ ਵਧੀਆ, ਸਾਰੀਆਂ ਕੰਪਨੀਆਂ ਦੀਆਂ ਦਵਾਈਆਂ ਰੱਖਦੇ ਨੇ, ਟੋਪ ਦੀਆਂ ਕੰਪਨੀਆਂ, ਤੇ ਜਿਨ੍ਹਾਂ ਦਾ ਬਿੱਲ ਵੀ ਦਿੰਦੇ ਆ ਤੇ ਜਿਨ੍ਹਾਂ ਦਾ ਰਿਜ਼ਲਟ ਵੀ ਹੈਗਾ ਹੈ ਜੀ। ਬਾਕੀ ਗੱਲ ਰਹਿੰਦੀ ਆ ਸਾਰੀ ਉਸ ਮਾਲਕ ਅਕਾਲ ਪੁਰਖ ਦੇ ਹੱਥ, ਠੀਕ ਹੈ ਜੀ। ਤੇ ਆਹ ਡੱਬਾ ਜੀ ਤੁਹਾਨੂੰ ਕਾਹਦਾ, ਇਹ ਹੁਣ ਆਪਾਂ ਰਲਾ ਕੇ ਪੈਂਤੀ ਕਿੱਲੋ ਦੇ ਵਿੱਚ ਪਾਉਣੇ ਆ, ਤੇ ਫੇਰ ਆਪਾਂ ਕਰਦੇ ਹਾਂ ਜੀ ਅਗਲੀ ਗੱਲਬਾਤ। ਕਿੱਲੇ ਦੀ ਪੈਂਤੀ ਕਿੱਲੋ ਨਾਲ ਚਾਰ ਕਿੱਲੋ ਦਾ, ਇਹ ਉਨਤਾਲੀ ਕਿੱਲੋ ਹੋ ਗਈ। ਨਾਪ ਤੋਲ ਪੂਰਾ ਕਰ ਲਿਆ, ਝੋਲੀ ਆਪਣੀ ਪਈ ਹੈ। ਉਹ ਬਾਲਟੀ 'ਚ ਐਕਸਟਰਾ ਦਸ ਕਿੱਲੋ ਪਾਤੀ ਹੈ, ਕਿਉਂਕਿ ਪੰਤਾਲੀ ਕਿੱਲੋ ਦਾ ਗੱਟਾ ਹੋ ਗਿਆ ਹੁਣ ਯੂਰੀਆ ਦਾ।